ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਅਖਬਾਰਾਂ 'ਚੋਂ ਪੰਥ ਅਤੇ ਪੰਜਾਬ ਦੀਆਂ ਇਸ ਹਫ਼ਤੇ ਦੀਆਂ ਮੁੱਖ ਖਬਰਾਂ ਅਤੇ ਤਬਸਰਾ ਲੈ ਕੇ ਹਾਜ਼ਰ ਹਾਂ ਮੈਂ Bhupinder Singh Bhaikhel. ਬਾਗੀ ਅਕਾਲੀਆਂ ਦੇ ਪੱਤਰ ਤੇ ਕਾਰਵਾਈ ਕਰਦੇ ਹੋਏ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਮੰਗਿਆ ਸਪਸ਼ਟੀਕਰਨ। ਪੰਥ ਦੀਆਂ ਨਿਗਾਹਾਂ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ, ਉਹਨਾਂ ਦੀ ਆਪਣੀ ਹੀ ਪਰੀਖਿਆ ਦੀ ਘੜੀ। ਕੀ ਫੈਸਲਾ ਲੈਣਗੇ ਉਹ ਇਸ ਅਹਿਮ ਮਸਲੇ ਤੇ? ਕੀ ਉਹ ਖੁਦ ਨੂੰ ਨਿਰਪੱਖ, ਦੂਰਦਰਸ਼ੀ ਅਤੇ ਪੰਥਕ ਹਿੱਤਾਂ ਦੇ ਰਾਖੇ ਸਾਬਤ ਕਰ ਸਕਣਗੇ? ਚਰਚਾ ਕਰਾਂਗੇ ਤਬਸਰੇ ਵਿੱਚ। ਤਬਸਰੇ ਵਿੱਚ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਡਰੱਗ ਕੇਸ ਵਿੱਚ ਗ੍ਰਿਫਤਾਰੀ ਨੂੰ ਲੈ ਕੇ ਗੱਲ ਕਰਾਂਗੇ। ਕੀ ਹੈ ਇਸ ਦੀ ਅਸਲੀਅਤ? ਕੇਸ ਸੱਚਾ ਹੈ ਜਾਂ ਬੋਗਸ? ਕਿਵੇਂ ਇਸੇ ਇੱਕ ਘਟਨਾ ਨੇ ਕੇਂਦਰ ਦੀ ਨੀਤੀ ਅਤੇ ਉਸ ਦੀ ਪੁਸ਼ਤਪਨਾਹੀ ਕਰਦੇ ਪੰਜਾਬ ਦੇ ਸਿਆਸਤਦਾਨਾਂ ਬਾਰੇ ਬਹੁਤ ਸਾਰੇ ਸਵਾਲ ਜੋ ਹੁਣ ਤੱਕ ਦਬੇ ਹੋਏ ਸਨ, ਜ਼ਾਹਰ ਵੀ ਹਨ, ਹੋਰ ਵੀ ਪ੍ਰਗਟ ਰੂਪ ਵਿੱਚ ਸਾਹਮਣੇ ਲਿਆ ਖੜੇ ਕੀਤੇ ਹਨ ਕਿ ਆਖਿਰ ਭਾਈ ਅੰਮ੍ਰਿਤਪਾਲ ਸਿੰਘ ਦੀ ਇਮੇਜ ਖਰਾਬ ਕਰਨ ਦੇ ਵਿੱਚ ਕਿਸ ਦਾ ਹੈ ਫਾਇਦਾ? ਕੌਣ-ਕੌਣ ਚਾਹੁੰਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ? ਪੰਜਾਬ 'ਚ Sikh siyasat ਦੇ ਉਭਾਰ ਤੋਂ ਕਿਸ ਨੂੰ ਹੈ ਤਕਲੀਫ? ਅਤੇ ਕੀ ਉਸ ਦੇ ਖਿਲਾਫ ਚੱਲ ਰਹੀਆਂ ਸਾਜ਼ਿਸ਼ਾਂ ਕਾਮਯਾਬ ਹੋ ਜਾਣਗੀਆਂ? ਅਤੇ ਜੇਲ੍ਹ ਤੋਂ ਬਾਹਰ ਆਉਣ ਤੋਂ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿਆਸੀ ਮੌਤ ਮਾਰ ਦਿੱਤਾ ਜਾਵੇਗਾ? ਉਸ ਦੇ ਪ੍ਰਤੀ ਲੋਕਾਂ ਵਿੱਚ ਬਣੇ ਭਰੋਸੇ ਨੂੰ ਤਾਰ-ਤਾਰ ਕਰ ਦਿੱਤਾ ਜਾਵੇਗਾ ਜਾਂ ਨਾਕਾਮਯਾਬ ਰਹਿਣਗੇ ਵੈਰੀ? ਪਹਿਲਾਂ ਕੁਝ ਅਹਿਮ ਖਬਰਾਂ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਆਉਂਦੀ ਤੀਹ ਜੁਲਾਈ ਨੂੰ ਡੀਸੀ ਅੰਮ੍ਰਿਤਸਰ ਨੂੰ ਮਿਲ ਕੇ ਦੇਵੇਗੀ ਮੰਗ ਪੱਤਰ। ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਲਗਭਗ ਪੰਜ ਲੱਖ ਤੋਂ ਵੱਧ ਵੋਟਾਂ ਪਾ ਕੇ ਮੈਂਬਰ ਪਾਰਲੀਮੈਂਟ ਬਣਾਇਆ ਹੈ। ਉਹਨਾਂ ਦੇ ਜੇਲ੍ਹ 'ਚ ਰਹਿਣ ਨਾਲ ਖਡੂਰ ਸਾਹਿਬ ਹਲਕੇ ਦੇ ਐਮਪੀ ਵੱਲੋਂ ਕੀਤੇ ਜਾਣ ਵਾਲੇ ਕੰਮਾਂ 'ਚ ਵਿਘਨ ਪੈ ਰਿਹਾ ਹੈ, ਕਿਹਾ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ। ਇੱਕ ਸੌ ਗਿਆਰਾਂ ਦਿਨਾਂ ਦੀ ਕੈਦ ਕੱਟ ਕੇ ਆਖਰ ਜ਼ਮਾਨਤ ਤੇ ਰਿਹਾ ਹੋਏ ਨਵਦੀਪ ਸਿੰਘ ਵਾਟਰ ਕੈਨਨ ਵਾਲਾ। ਉਹਨਾਂ ਦੱਸਿਆ ਕਿ ਗ੍ਰਿਫਤਾਰੀ ਮਗਰੋਂ ਹਰਿਆਣਾ ਪੁਲਿਸ ਨੇ ਕੀਤਾ ਸੀ ਬੇਪਨਾਹ ਤਸ਼ੱਦਦ। ਸਰਦਾਰ ਰਾਜ ਸਿੰਘ ਬਥੇਸਾ ਨੂੰ ਅਮਰੀਕਾ ਕੈਲੀਫੋਰਨੀਆ ਦੇ Fresno County Superior Court bench ਦਾ ਜੱਜ ਨਿਯੁਕਤ ਕੀਤਾ ਗਿਆ ਹੈ। ਉਹ ਅਮਰੀਕਾ ਦੇ ਪਹਿਲੇ Sikh ਜੱਜ ਬਣੇ ਹਨ। ਇਸ ਤੋਂ ਪਹਿਲਾਂ ਉਹ ਚੀਫ ਅਸਿਸਟੈਂਟ ਸਿਟੀ ਅਟਾਰਨੀ ਸਨ। ਆਸਟ੍ਰੇਲੀਆ ਦੇ ਉੱਘੇ ਸਮਾਜ ਸੇਵੀ ਸਿਡਨੀ ਨਿਵਾਸੀ ਸਰਦਾਰ ਅਮਰਿੰਦਰ ਸਿੰਘ ਬਾਜਵਾ ਨੂੰ ਆਸਟ੍ਰੇਲੀਅਨ ਡਿਫੈਂਸ ਫੋਰਸ ਦੀ ਧਾਰਮਿਕ ਮਾਮਲਿਆਂ ਦੀ ਕਮੇਟੀ ਵਿੱਚ ਨਿਯੁਕਤ ਕੀਤਾ ਗਿਆ ਹੈ। ਉਹ ਆਸਟ੍ਰੇਲੀਅਨ ਫੌਜ ਵਿੱਚ ਸਿੱਖਾਂ ਦੀਆਂ ਸੱਭਿਆਚਾਰਕ ਤੇ ਧਾਰਮਿਕ ਸੰਵੇਦਨਸ਼ੀਲਤਾ ਦੀਆਂ ਲੋੜਾਂ ਨੂੰ ਸੰਬੋਧਿਤ ਕਰਨਗੇ ਅਤੇ ਸਹਾਇਤਾ ਮੁਹੱਈਆ ਕਰਾਉਣਗੇ।
ਕੀ ਦਰਸ਼ਕਾਂ ਲਈ ਖੁੱਲ੍ਹ ਸਕੇਗੀ ਸ਼੍ਰੀ ਅੰਮ੍ਰਿਤਸਰ ਵਿੱਚ ਸ਼ੇਰੇ ਪੰਜਾਬ ਦੀ ਬੰਦ ਪਈ ਇਤਿਹਾਸਕ ਵਿਰਾਸਤ? ਸ਼ਾਇਦ ਕਈਆਂ ਨੂੰ ਜਾਣਕਾਰੀ ਹੋਵੇਗੀ ਕਿ ਸ਼੍ਰੀ ਅੰਮ੍ਰਿਤਸਰ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਨੇ ਸ਼ਹਿਰ ਦੀ ਸੁਰੱਖਿਆ ਅਤੇ ਦੁਸ਼ਮਣ ਸੈਨਾਵਾਂ ਦੇ ਮੁਕਾਬਲੇ ਲਈ ਸ਼ਹਿਰ ਦੇ ਚੁਫੇਰੇ ਮਜ਼ਬੂਤ ਕੰਧ ਬਣਾਈ ਸੀ, ਜਿਸ ਦਾ ਕੁਝ ਹਿੱਸਾ ਅੱਜ ਵੀ ਮੌਜੂਦ ਹੈ। ਪੱਚੀ ਫੁੱਟ ਚੌੜੀ ਇਸ ਇਤਿਹਾਸਕ ਕੰਧ ਦੀ ਦਿੱਲੀ ਦੀ ਕਲਚਰਲ ਰਿਸੋਰਸਸ ਕਨਵੈਨਸ਼ਨ ਇਨੀਸ਼ੀਏਟਿਵ ਵੱਲੋਂ ਇਸ ਕੰਧ ਦੀ ਨਵ ਉਸਾਰੀ ਕਰਵਾਈ ਗਈ ਹੈ। ਨਵ ਉਸਾਰੀ ਦਾ ਕੰਮ ਮੁਕੰਮਲ ਹੋਣ ਦੇ ਉਪਰੰਤ ਪੁਲਿਸ ਵਿਭਾਗ ਵੱਲੋਂ ਇਸ ਵਿੱਚ ਪੁਲਿਸ ਮਿਊਜ਼ੀਅਮ ਕਾਇਮ ਕਰਨ ਦੀ ਯੋਜਨਾ ਸੀ, ਲੇਕਿਨ ਅਜੀਤ ਵਿੱਚ ਛਪੀ ਖਬਰ ਦੇ ਮੁਤਾਬਕ ਲੱਖਾਂ ਰੁਪਏ ਖਰਚ ਕੇ ਕੀਤੀ ਗਈ ਨਵ ਉਸਾਰੀ ਦੇ ਬਾਵਜੂਦ ਨਾ ਕੰਧ ਦੀ ਪੁਰਾਣੀ ਦਿੱਖ ਨੂੰ ਕਾਇਮ ਰੱਖਿਆ ਜਾ ਸਕਿਆ ਹੈ ਅਤੇ ਨਾ ਹੀ ਮਿਊਜ਼ੀਅਮ ਹੀ ਸ਼ੁਰੂ ਕੀਤਾ ਗਿਆ ਹੈ। ਉਲਟਾ ਇਹ ਇਤਿਹਾਸਕ ਵਿਰਾਸਤ ਲੰਮੇ ਸਮੇਂ ਤੋਂ ਦਰਸ਼ਕਾਂ ਲਈ ਵੀ ਬੰਦ ਰੱਖੀ ਗਈ ਹੈ। ਕਦ ਦਰਸ਼ਕਾਂ ਲਈ ਖੋਲ੍ਹੀ ਜਾਵੇਗੀ, ਇਸ ਬਾਰੇ ਵੀ ਹੁਣ ਤੱਕ ਸਪਸ਼ਟ ਨਹੀਂ ਕੀਤਾ ਗਿਆ ਹੈ। ਅਜੀਤ ਵਿੱਚ ਛਪੀ ਇੱਕ ਹੋਰ ਖਬਰ ਦੇ ਮੁਤਾਬਕ ਪਾਕਿਸਤਾਨ ਦੇ ਇਤਿਹਾਸਕ ਗੁਰਦੁਆਰਿਆਂ ਦੇ ਰੱਖ ਰਖਾਓ ਨਵ ਉਸਾਰੀ ਦੀ ਹੋਰ ਹੀ ਕਹਾਣੀ ਸਾਹਮਣੇ ਆਈ ਹੈ। ਸੰਗਤਾਂ ਦੀ ਮੰਗ ਤੇ ਜਦ ਪਾਕਿਸਤਾਨ ਦੇ ਇਵੈਕੂਈ ਟਰਸਟ ਪ੍ਰਾਪਰਟੀ ਬੋਰਡ ਵਾਲੇ ਕਿਸੇ ਗੁਰਦੁਆਰੇ ਦੀ ਨਵ ਉਸਾਰੀ ਦਾ ਐਲਾਨ ਕਰਦੇ ਹਨ ਤਾਂ ਪਾਕ ਸਿੱਖਾਂ ਨੂੰ ਵਿਦੇਸ਼ੀ Sikh ਜਥੇਬੰਦੀਆਂ ਤੋਂ ਆਪਣੇ ਰਸੂਖ ਨਾਲ ਫੰਡਿੰਗ ਲੈਣ ਲਈ ਕਹਿੰਦੇ ਹਨ, ਲੇਕਿਨ ਇਵੈਕੂਈ ਟਰਸਟ ਵੱਲੋਂ ਇਹ ਪੈਸਾ ਆਪਣੀ ਇੱਛਾ ਦੇ ਮੁਤਾਬਕ ਹੋਰ ਹੀ ਯੋਜਨਾਵਾਂ ਵਿੱਚ ਖਰਚ ਲਿਆ ਜਾਂਦਾ ਹੈ। ਇਸੇ ਕਰਕੇ ਹੁਣ ਪਾਕਿਸਤਾਨ ਦੇ ਸਿੱਖਾਂ ਨੇ ਗੁਰਦੁਆਰਿਆਂ ਦੇ ਰੱਖ ਰਖਾਅ ਲਈ ਵਿਦੇਸ਼ੀ ਜਥੇਬੰਦੀਆਂ ਤੋਂ ਪੈਸਾ ਨਾ ਮੰਗਵਾਉਣ ਦਾ ਫੈਸਲਾ ਕੀਤਾ ਹੈ। ਸਕਰੀਨ ਤੇ ਤਸਵੀਰ ਜ਼ਿਲ੍ਹਾ ਸਿਆਲਕੋਟ ਦੇ ਤਹਿਸੀਲ ਡਸਕਾ ਦੇ ਪਿੰਡ ਚੱਕ ਫਤਿਹ ਭਿੰਡਰ ਦੇ ਯਾਦਗਾਰੀ ਗੁਰਦੁਆਰਾ ਨਾਨਕਸਰ ਦੀ ਹੈ। ਇਵੈਕੂਈ ਟਰਸਟ ਨੇ ਤਿੰਨ ਸਾਲ ਪਹਿਲਾਂ ਇਸ ਦੀ ਨਵ ਉਸਾਰੀ ਦਾ ਐਲਾਨ ਕਰਕੇ ਫੰਡਿੰਗ ਇਕੱਠੀ ਕਰ ਲਈ ਸੀ, ਪਰ ਅੱਜ ਵੀ ਇਹ ਗੁਰਦੁਆਰਾ ਖੰਡਹਰ ਹੀ ਹੈ। ਇਸੇ ਤਰ੍ਹਾਂ ਦੇ ਐਲਾਨ ਗੁਜਰਾਂਵਾਲਾ ਦੀ ਤਹਿਸੀਲ ਨੌਸ਼ਹਿਰਾ ਵਿਰਕਾਂ ਦੇ ਪਿੰਡ ਭਾਈ ਕੇ ਮੱਟੂ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦਗਾਰ ਗੁਰਦੁਆਰਾ ਖਾਰਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਬਾਰੇ ਵੀ ਕੀਤੇ ਗਏ ਸਨ, ਪਰ ਅੱਜ ਤੱਕ ਇਹਨਾਂ ਦੀ ਨਵ ਉਸਾਰੀ ਨਹੀਂ ਕੀਤੀ ਗਈ। ਵਿਦੇਸ਼ੀ ਫੰਡਿੰਗ ਦਾ ਹਿਸਾਬ ਵੀ ਸਮੇਂ ਸਿਰ ਨਹੀਂ ਦਿੱਤਾ ਜਾਂਦਾ। ਅਮਰੀਕਾ ਦੇ ਮੰਟੀਨਾ, ਕੈਲੀਫੋਰਨੀਆ ਦੀ ਸੰਸਥਾ ਰਣਜੀਤ ਨਗਾਰਾ ਦੇ ਡਾਇਰੈਕਟਰ ਸਤਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਆਰਕੀਓਲੋਜੀਕਲ ਡਿਪਾਰਟਮੈਂਟ ਦੀ ਦੇਖ-ਰੇਖ ਵਿੱਚ ਜ਼ਿਲ੍ਹਾ ਜਿਹਲਮ ਵਿਖੇ ਰੋਹਤਾਸ ਕਿਲ੍ਹੇ ਵਿੱਚ ਮੌਜੂਦ ਗੁਰਦੁਆਰਾ ਚਸ਼ਮਾ ਸਾਹਿਬ ਅਤੇ ਗੁਰਦੁਆਰਾ ਮਾਤਾ ਸਾਹਿਬ ਕੌਰ ਅਤੇ ਹੋਰ ਗੁਰਦੁਆਰਿਆਂ ਦੀ ਨਵ ਉਸਾਰੀ ਦੇ ਸੁੰਦਰੀਕਰਨ ਲਈ ਫੰਡਿੰਗ ਕੀਤੀ ਸੀ, ਲੇਕਿਨ ਇਹ ਸਾਰੇ ਪ੍ਰੋਜੈਕਟ ਅੱਧ ਵਿਚਕਾਰ ਹੀ ਰੋਕਣੇ ਪੈ ਗਏ ਕਿਉਂਕਿ ਪਾਕਿਸਤਾਨ ਇਵੈਕੂਈ ਟਰਸਟ ਕਰਵਾਏ ਗਏ ਕੰਮਾਂ ਦੀ ਫੰਡਿੰਗ ਦਾ ਹਿਸਾਬ ਕਿਤਾਬ ਸਮੇਂ ਰਹਿੰਦੇ ਨਹੀਂ ਦੇ ਸਕਿਆ, ਜੋ ਕਿ ਨਿਯਮਾਂ ਦੇ ਮੁਤਾਬਕ ਸੰਸਥਾ ਨੇ ਅੱਗੇ ਯੂ ਐਸ ਏ ਸਰਕਾਰ ਅਤੇ ਕੈਲੀਫੋਰਨੀਆ ਸਰਕਾਰ ਨੂੰ ਦੇਣਾ ਲਾਜ਼ਮੀ ਹੁੰਦਾ ਹੈ। ਰੋਜ਼ਾਨਾ ਪਹਿਰੇਦਾਰ ਦੇ ਸੰਸਥਾਪਕ ਅਤੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਲੰਮੀ ਬਿਮਾਰੀ ਤੋਂ ਬਾਅਦ ਇਸ ਹਫ਼ਤੇ ਅਠਾਰਾਂ ਜੁਲਾਈ ਨੂੰ Akaal ਚਲਾਣਾ ਕਰ ਗਏ। ਪਿਛਲੇ ਲੰਮੇ ਸਮੇਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਸਨ।
ਸਿੱਖੀ ਸਿਧਾਂਤਾਂ ਅਤੇ ਸਿੱਖ ਮਸਲਿਆਂ ਤੇ ਡਟਣ ਵਾਲੇ ਪਹਿਰੇਦਾਰ ਸਰਦਾਰ ਹੇਰਾਂ ਨੂੰ ਸਰਕਾਰੀ ਜ਼ਬਰ ਵੀ ਝੱਲਣਾ ਪਿਆ ਅਤੇ ਆਰਥਿਕ ਤੰਗੀ ਵੀ। ਬਿਮਾਰੀ ਨਾਲ ਜੂਝਦੇ ਹੋਏ ਤਮਾਮ ਅਪੀਲਾਂ ਦੇ ਬਾਵਜੂਦ ਵੀ ਕਿਸੇ ਪੰਥ ਦਰਦੀ ਜਾਂ ਪੰਥਕ ਸੰਸਥਾ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਸਰਦਾਰ ਹੇਰਾਂ ਦੇ ਪਾਕ ਸਾਫ਼ ਕਿਰਦਾਰ ਦਾ ਇਸ ਤੋਂ ਵੱਡਾ ਸਬੂਤ ਹੋਰ ਕੀ ਹੋ ਸਕਦਾ ਹੈ ਕਿ ਪੰਥ ਅਤੇ ਪੰਜਾਬ ਦੇ ਉਹ ਇਕਲੌਤੇ ਪੱਤਰਕਾਰ ਸਨ ਜਿਨ੍ਹਾਂ ਦੇ ਮੋਬਾਈਲ ਨੂੰ ਸਰਕਾਰੀ ਏਜੰਸੀਆਂ ਨੇ ਪੈਗਾਸਸ ਮਾਲਵੇਅਰ ਰਾਹੀਂ ਹੈਕ ਕੀਤਾ ਹੋਇਆ ਸੀ। ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਵੱਡੇ ਭਰਾ ਅਤੇ ਸਿੰਘ ਸਾਹਿਬ ਭਾਈ ਜਸਬੀਰ ਸਿੰਘ Khalsa ਦੇ ਚਾਚਾ ਸਰਦਾਰ ਹਰਜੀਤ ਸਿੰਘ ਵੀ ਇਸੇ ਹਫ਼ਤੇ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਕੇ ਇਸ ਫਾਨੀ ਸੰਸਾਰ ਨੂੰ ਫਤਿਹ ਬੁਲਾ ਗਏ। ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਸਿੱਖ ਜਥੇਬੰਦੀਆਂ ਅਤੇ ਹੋਰ ਜਥੇਬੰਦੀਆਂ ਦੇ ਆਗੂਆਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ। ਹੁਣ ਚਰਚਾ ਕਰਦੇ ਹਾਂ ਤਬਸਰੇ ਵਿੱਚ। ਬਾਗੀ ਅਕਾਲੀਆਂ ਦੇ ਪੱਤਰ ਤੇ ਕਾਰਵਾਈ ਕਰਦੇ ਹੋਏ ਇਸ ਹਫ਼ਤੇ ਪੰਦਰਾਂ ਜੁਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿੱਚ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵਿੱਚ ਫੈਸਲਾ ਲੈਂਦੇ ਹੋਏ ਜਥੇਦਾਰ ਸ੍ਰੀ ਅਕਾਲ ਤਖਤ ਨੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਪਸ਼ਟੀਕਰਨ ਮੰਗਿਆ ਹੈ। ਉਪਰੰਤ ਇੱਕ ਵੀਡੀਓ ਜਾਰੀ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਤੋਂ ਉਹਨਾਂ ਦੇ ਖਿਲਾਫ ਉਹਨਾਂ ਦੀ ਹੀ ਪਾਰਟੀ ਦੇ ਕੁਝ ਆਗੂਆਂ ਵੱਲੋਂ ਲਗਾਏ ਗਏ ਇਲਜ਼ਾਮਾਂ ਬਾਰੇ ਸਪਸ਼ਟੀਕਰਨ ਮੰਗਿਆ। ਇਸੇ ਤਰ੍ਹਾਂ ਪ੍ਰਧਾਨ ਸ਼੍ਰੋਮਣੀ ਕਮੇਟੀ ਪਾਸੋਂ ਡੇਰਾ ਸਿਰਸਾ ਮੁਖੀ ਨੂੰ ਦਿੱਤੀ ਮੁਆਫੀ ਨੂੰ ਜਾਇਜ਼ ਠਹਿਰਾਉਣ ਲਈ ਸ਼੍ਰੋਮਣੀ ਕਮੇਟੀ ਵੱਲੋਂ ਖਰਚ ਕੀਤੇ ਗਏ ਨੱਬੇ ਲੱਖ ਰੁਪਏ ਬਾਰੇ ਵੀ ਸਪਸ਼ਟੀਕਰਨ ਮੰਗਿਆ ਹੈ। ਮੀਟਿੰਗ ਵਿੱਚ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ, ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਗਿਆਨੀ ਬਲਜੀਤ ਸਿੰਘ ਅਤੇ ਸ੍ਰੀ ਅਕਾਲ ਤਖਤ ਦੇ ਪੰਜ ਪਿਆਰੇ ਸਿੰਘ ਗਿਆਨੀ ਮੰਗਲ ਸਿੰਘ ਪੰਜ ਸਿੰਘ ਵਜੋਂ ਹਾਜ਼ਰ ਸਨ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਮਿੱਠਾ ਮਿੱਠਾ ਹੜਪ ਤੇ ਕੌੜਾ ਕੌੜਾ ਥੂ ਕਰਨ ਵਾਲੇ ਇਹ ਅਕਾਲੀ ਆਗੂ ਲਗਾਤਾਰ ਚੋਣਾਂ 'ਚ ਹਾਰਨ ਦਾ ਦੁੱਖ ਨਾ ਸਹਾਰ ਸਕੇ ਅਤੇ ਸੁਖਬੀਰ ਬਾਦਲ ਤੋਂ ਹੀ ਆਕੀ ਹੋ ਗਏ। ਪੰਥ ਯਾਦ ਆ ਗਿਆ, ਖੁਆਰ ਹੋ ਕੇ ਅਕਾਲ ਤਖਤ ਦੀ ਸ਼ਰਨ ਆ ਪਏ। ਬੀਤੀ ਇੱਕ ਜੁਲਾਈ ਨੂੰ ਅਕਾਲ ਤਖਤ ਤੇ ਪੇਸ਼ ਹੋ ਕੇ ਆਪਣੇ ਆਗੂ ਸੁਖਬੀਰ ਬਾਦਲ ਦੇ ਖਿਲਾਫ ਸ਼ਿਕਾਇਤ ਲਾ ਦਿੱਤੀ ਕਿ ਉਸ ਵੱਲੋਂ ਕੀਤੀਆਂ ਚਾਰ ਗੁਸਤਾਖੀਆਂ ਵਿੱਚ ਚੁੱਪ ਰਹਿ ਕੇ ਅਸੀਂ ਵੀ ਉਸ ਦੇ ਨਾਲ ਰਹਿਣ ਦੀ ਗਲਤੀ ਕੀਤੀ, ਇਸ ਦੇ ਲਈ ਸਾਨੂੰ ਸੇਵਾ ਲਾ ਕੇ ਬਖਸ਼ ਦਿਓ। ਹੁਣ ਜਥੇਦਾਰ ਨੇ ਇਹਨਾਂ ਨੂੰ ਬਖਸ਼ਣ ਤੋਂ ਪਹਿਲਾਂ ਸੁਖਬੀਰ ਬਾਦਲ ਨੂੰ ਹੀ ਪੁੱਛ ਲਿਆ ਹੈ, ਬਈ ਤੂੰ ਦੱਸ, ਇਹ ਜੋ ਤੇਰੇ ਬੰਦੇ ਕਹਿ ਰਹੇ ਹਨ ਸਹੀ ਹੈ ਜਾਂ ਨਹੀਂ? ਇੱਥੋਂ ਤੱਕ ਤਾਂ ਠੀਕ ਹੈ, ਗੱਲ ਇਸ ਤੋਂ ਅੱਗੇ ਫੈਸਲੇ ਦੀ ਹੈ। ਸੁਖਬੀਰ ਬਾਦਲ ਨੇ ਦੋਸ਼ ਮੰਨ ਵੀ ਲੈਣੇ ਹਨ, ਧਾਰਮਿਕ ਸੇਵਾ ਵੀ ਲੈ ਲੈਣੀ ਹੈ, ਪਰ ਕੀ ਇਹ ਹੱਲ ਹੈ? ਪੰਥ ਦੀਆਂ ਨਿਗਾਹਾਂ ਇਸੇ ਤੇ ਟਿਕੀਆਂ ਹਨ।
ਗੁਨਾਹਾਂ ਲਈ ਮਾਫੀ ਮੰਗ ਕੇ ਸੇਵਾ ਲਵਾਉਣਾ ਉਸ ਨੂੰ ਪੰਥ ਵਿੱਚ ਪ੍ਰਵਾਨਗੀ ਲਈ ਤਾਂ ਠੀਕ ਹੈ, ਲੇਕਿਨ ਅਜਿਹੇ ਘਿਨਾਉਣੇ ਗੁਨਾਹਾਂ ਵਾਲੇ ਵਿਅਕਤੀਆਂ ਨੂੰ, ਯਾਨੀ ਬਾਦਲ ਅਤੇ ਉਸ ਤੋਂ ਬਾਗੀ ਹੋਏ ਦੋਵੇਂ ਧੜਿਆਂ ਨੂੰ ਮੁੜ ਕੌਮ ਦੀ ਜ਼ਿੰਮੇਵਾਰੀ ਸੌਂਪਣੀ ਕੌਮ ਦੇ ਪੈਰਾਂ 'ਚ ਕੁਹਾੜੀ ਮਾਰਨੀ ਹੈ। ਜੋ ਲੋਕ ਪੰਥ ਦੇ ਨਾਮ ਤੇ ਵੋਟਾਂ ਲੈ ਕੇ ਪੰਥ ਦੇ ਖਿਲਾਫ ਭੁਗਤੇ ਹਨ, ਉਹ ਪੰਥਕ ਸੇਵਾ ਬਾਬਤ ਆਪਣਾ ਭਰੋਸਾ ਗਵਾ ਚੁੱਕੇ ਹਨ। ਉਹਨਾਂ ਨੂੰ ਪੰਥ ਦੀ ਸਿਆਸਤ ਤੋਂ ਬਾਹਰ ਕੱਢ ਦੇਣਾ ਹੀ ਨਿਆਂ ਹੈ। ਇਹੀ ਫੈਸਲਾ ਗੁਨਾਹ ਕਰਨ ਵਾਲਿਆਂ ਨੂੰ ਅਸਲ ਪਸ਼ਚਾਤਾਪ ਲਈ ਮਜਬੂਰ ਕਰੇਗਾ। ਇਹੀ ਫੈਸਲਾ ਪੰਥ ਪ੍ਰਤੀ ਇਹਨਾਂ ਗੁਨਾਹਗਾਰਾਂ ਦੀ ਅਸਲ ਸੇਵਾ ਹੋਵੇਗੀ। ਇਹੀ ਫੈਸਲਾ ਹੋਰ ਗੁਨਾਹਗਾਰਾਂ ਲਈ ਸਬਕ ਬਣੇਗਾ। ਪਰ ਕੀ ਜਥੇਦਾਰ ਸਾਹਿਬ ਅਜਿਹੀ ਸੇਵਾ ਲਾਉਣਗੇ? ਲੱਗਦਾ ਨਹੀਂ ਹੈ। ਲੱਗਦਾ ਹੈ ਫਿਕਸ ਮੈਚ ਚੱਲ ਰਿਹਾ ਹੈ। ਭਾਂਡੇ ਮਾਂਜ ਕੇ, ਜੋੜੇ ਝਾੜ ਕੇ ਮੁੜ ਪੰਥ ਨੂੰ ਬੇਵਕੂਫ ਬਣਾਉਣ ਦੀ ਇਜਾਜ਼ਤ ਦੇਣਾ ਪੰਥਕ ਫੈਸਲਾ ਨਹੀਂ ਹੋ ਸਕਦਾ। ਇਸੇ ਕਰਕੇ ਸਰਬੱਤ Khalsa ਦੋ ਹਜ਼ਾਰ ਪੰਦਰਾਂ ਦੇ ਮੁੱਖ ਪ੍ਰਬੰਧਕ ਭਾਈ ਜਰਨੈਲ ਸਿੰਘ ਸਖੀਰਾ ਨੇ ਇਸ ਸਾਰੇ ਵਰਤਾਰੇ ਨੂੰ ਸਿਆਸੀ ਸਟੰਟਬਾਜ਼ੀ ਅਤੇ ਡਰਾਮੇਬਾਜ਼ੀ ਦੱਸਿਆ ਹੈ। ਉਹਨਾਂ ਮੁਤਾਬਕ ਤਾਂ ਗਿਆਨੀ ਰਘਬੀਰ ਸਿੰਘ ਕਿਸੇ ਨੂੰ ਤਲਬ ਹੀ ਨਹੀਂ ਕਰ ਸਕਦੇ, ਨਾ ਹੀ ਸੇਵਾ ਲਾ ਸਕਦੇ ਹਨ। ਉਹਨਾਂ ਦੀ ਨਿਯੁਕਤੀ ਹੀ Sikh ਸਿਧਾਂਤਾਂ ਦੇ ਉਲਟ ਹੈ। ਸਰਬੱਤ Khalsa ਨੇ ਪ੍ਰਵਾਨਗੀ ਦੇ ਕੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ ਹੈ ਅਤੇ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਇਸ ਜ਼ਿੰਮੇਵਾਰੀ ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਨੂੰ ਸੌਂਪੀ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਪਾਇਆ ਗਿਆ ਡਰੱਗ ਦਾ ਕੇਸ ਸੱਚਾ ਹੈ ਜਾਂ ਝੂਠਾ, ਇਸ ਬਾਰੇ ਹਾਲ ਦੀ ਘੜੀ ਕੁਝ ਵੀ ਨਹੀਂ ਕਿਹਾ ਜਾ ਸਕਦਾ। ਮਾਮਲਾ ਅਦਾਲਤ ਵਿੱਚ ਹੈ, ਉੱਥੇ ਪੁਲਿਸ ਇਸ ਨੂੰ ਸਾਬਤ ਕਰ ਸਕੇਗੀ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਫਿਲੌਰ ਦੀ ਅਦਾਲਤ ਤੋਂ ਪੁਲਿਸ ਨੂੰ ਰਿਮਾਂਡ ਨਾ ਮਿਲਣ ਦੇ ਬਾਅਦ ਸੈਸ਼ਨ ਕੋਰਟ ਤੋਂ ਕ੍ਰਿਮੀਨਲ ਰਿਵੀਜ਼ਨ ਪਟੀਸ਼ਨ ਪਾ ਕੇ ਪੁਲਿਸ ਦਾ ਰਿਮਾਂਡ ਲੈਣਾ ਵੀ ਆਪਣੇ ਆਪ ਵਿੱਚ ਇੱਕ ਕਹਾਣੀ ਹੈ। ਉਸ ਤੋਂ ਪਹਿਲਾਂ ਵੀ ਜਿਨ੍ਹਾਂ ਗੱਲਾਂ ਨੂੰ ਲੈ ਕੇ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਹਨ, ਉਹ ਇਹ ਕਿ ਚਾਰ ਗ੍ਰਾਮ ਨਸ਼ੇ ਦੀ ਬਰਾਮਦਗੀ ਦਿਖਾਈ ਗਈ ਹੈ, ਉਸ ਦੇ ਪਿੱਛੇ ਐਸਐਸਪੀ ਪ੍ਰੈਸ ਕਾਨਫਰੰਸ ਕਰਦਾ ਹੈ, ਜਦ ਕਿ ਵੀਹ ਵੀਹ ਗ੍ਰਾਮ ਨਸ਼ੇ ਫੜੇ ਜਾਣ ਤੇ ਵੀ ਪੰਜਾਬ ਪੁਲਿਸ ਦਾ ਇੱਕ ਏਐਸਆਈ ਵੀ ਪ੍ਰੈਸ ਕਾਨਫਰੰਸ ਨਹੀਂ ਕਰਦਾ, ਮੀਡੀਆ ਨੂੰ ਇੰਟਰਵਿਊ ਵੀ ਨਹੀਂ ਦਿੰਦਾ, ਇਸ ਨੂੰ ਇੱਕ ਰੂਟੀਨ ਮਸਲਾ ਕਹਿ ਦਿੰਦਾ ਹੈ। ਹਰਪ੍ਰੀਤ ਸਿੰਘ ਉਰਫ ਹਨੀ ਦੇ ਵਕੀਲ ਜੁਆਇਸ ਥਾਮਸ ਵੱਲੋਂ ਚੁੱਕੇ ਗਏ ਸਵਾਲ ਵੀ ਗੌਰ ਕਰਨ ਵਾਲੇ ਹਨ। ਉਸ ਦੇ ਵਕੀਲ ਦੇ ਮੁਤਾਬਕ ਅਜਿਹੇ ਨਸ਼ੇ ਕਰਨ ਵਾਲਾ ਬੰਦਾ ਸਰੇਆਮ ਸੜਕ ਦੇ ਕਿਨਾਰੇ ਨਸ਼ਾ ਕਿਉਂ ਕਰੇਗਾ? ਹਰਪ੍ਰੀਤ ਸਿੰਘ ਦਾ ਡੋਪ ਟੈਸਟ ਪੋਜ਼ਿਟਿਵ ਆਏਗਾ ਹੀ। ਉਹ ਜਿਮ ਕਰਦਾ ਹੈ ਅਤੇ ਉਸ ਦੇ ਚਲਦੇ ਸਟੀਰੋਇਡ ਵੀ ਲੈਂਦਾ ਹੈ। ਐਫ ਆਈ ਆਰ ਦੇ ਵਿੱਚ ਪੁਲਿਸ ਨਸ਼ੇ ਦਾ ਪਾਊਡਰ ਲਿਖਦੀ ਹੈ, ਲੇਕਿਨ ਬਾਅਦ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਸ ਨੂੰ ਆਈਸ ਦੱਸ ਰਹੀ ਹੈ। ਰਿਮਾਂਡ ਲੈਣ ਲੱਗਿਆਂ ਵੀ ਪੁਲਿਸ ਨੇ ਆਈਸ ਦਾ ਹੀ ਜ਼ਿਕਰ ਕੀਤਾ ਹੈ। ਪੁਲਿਸ ਆਪਣੇ ਸਵਾਲਾਂ ਦੇ ਵਿੱਚ ਆਪ ਹੀ ਘਿਰ ਰਹੀ ਹੈ। ਇਸ ਤੋਂ ਇਲਾਵਾ ਪੇਟੀਐਮ ਰਾਹੀਂ ਪੈਸੇ ਟ੍ਰਾਂਸਫਰ ਕਰਨ ਦਾ ਪੁਲਿਸ ਅਜੇ ਤੱਕ ਕੋਈ ਸਬੂਤ ਪੇਸ਼ ਨਹੀਂ ਕਰ ਸਕੀ ਹੈ।
ਇਹੀ ਸ਼ੰਕਾ ਸਿਆਸਤਦਾਨ ਸੁਖਪਾਲ ਸਿੰਘ ਖਹਿਰਾ ਨੇ ਵੀ ਜਤਾਈ ਹੈ, ਜਿਨ੍ਹਾਂ ਤੇ ਵੀ ਪੁਲਿਸ ਨੇ ਡਰੱਗ ਦਾ ਕੇਸ ਬਣਾਇਆ ਸੀ। ਉਹਨਾਂ ਦਾ ਕਹਿਣਾ ਹੈ ਕਿ ਜੇ ਉਹਨਾਂ ਵਰਗੇ ਤਿੰਨ ਵਾਰ ਵਿਧਾਇਕ ਰਹੇ ਬੰਦੇ ਦੇ ਖਿਲਾਫ ਜੇਲ੍ਹ 'ਚ ਬੰਦ ਡਰੱਗ ਮੁਜਰਿਮ ਤੋਂ ਬਿਆਨ ਲੈ ਕੇ ਪੁਲਿਸ ਰਿਕਵਰੀ ਦਿਖਾ ਸਕਦੀ ਹੈ, ਤਾਂ ਹਰਪ੍ਰੀਤ ਸਿੰਘ ਹਨੀ ਵਿਰੁੱਧ ਫਰਜ਼ੀ ਰਿਕਵਰੀ ਕਿਉਂ ਨਹੀਂ ਹੋ ਸਕਦੀ? ਸਰਦਾਰ ਖਹਿਰਾ ਨੇ ਕਿਹਾ ਕਿ ਪੰਜਾਬ ਪੁਲਿਸ ਦੀ ਭਰੋਸੇਯੋਗਤਾ ਬਹੁਤ ਘੱਟ ਅਤੇ ਸ਼ੱਕੀ ਹੈ। ਇਸ ਲਈ ਡੀਜੀਪੀ ਪੰਜਾਬ ਨੂੰ ਬੇਨਤੀ ਹੈ ਕਿ ਉਹ ਚੰਡੀਗੜ੍ਹ ਟੀਮ ਤੋਂ ਹਰਪ੍ਰੀਤ ਸਿੰਘ ਦੀ ਡਰੱਗ ਗ੍ਰਿਫਤਾਰੀ ਦੀ ਨਿਰਪੱਖ ਤੇ ਸੁਤੰਤਰ ਜਾਂਚ ਦੇ ਆਦੇਸ਼ ਦੇਵੇ। ਅਸਲੀਅਤ ਕੀ ਹੈ, ਫਿਲਹਾਲ ਇਹ ਪੁਲਿਸ ਜਾਂ ਏਜੰਸੀਆਂ ਨੂੰ ਹੀ ਪਤਾ ਹੈ, ਪਰ ਇਸ ਨਾਲ ਦੋਵੇਂ ਧੜਿਆਂ ਦੀ ਆਪਣੀ ਆਪਣੀ ਰਾਏ ਬਣ ਗਈ ਹੈ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਵਿੱਚ ਹਨ, ਉਹ ਤਾਂ ਕਹਿ ਰਹੇ ਹਨ, ਦੇਖੋ ਜੀ, ਅਸਲੀਅਤ ਸਾਹਮਣੇ ਆ ਗਈ। ਪਰ ਜੋ ਨਾ ਵਿਰੋਧ ਵਿੱਚ ਹਨ ਤੇ ਨਾ ਹੀ ਪੱਖ ਵਿੱਚ ਜਾਂ ਭੰਬਲ ਭੂਸੇ ਵਿੱਚ ਪਏ ਹੋਏ ਹਨ ਕਿ ਉਹ ਸਹੀ ਹੈ ਜਾਂ ਗਲਤ, ਉਹ ਮਾਯੂਸ ਹੋ ਕੇ ਹੁਣ ਵਿਰੋਧੀ ਧਿਰ ਨੂੰ ਹੀ ਸਹੀ ਮੰਨਣ ਤੇ ਲੱਗੇ ਹੋਏ ਹਨ। ਲੇਕਿਨ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਪੱਖ ਵਿੱਚ ਖੜੇ ਹਨ, ਉਹਨਾਂ ਲਈ ਇਹ ਸਰਕਾਰ ਦੀ ਚਾਲ ਹੈ। ਉਸ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਬਰਦਾਸ਼ਤ ਨਹੀਂ ਹੋ ਰਹੀ, ਉਸ ਨੂੰ ਮਿਲ ਰਹੇ ਸਮਰਥਨ ਤੋਂ ਦੁਖੀ ਹੈ, ਉਸਨੇ ਇਮੇਜ ਖਰਾਬ ਕਰਨੀ ਹੀ ਹੈ, ਲੋਕਾਂ ਦੇ ਭਰੋਸੇ ਨੂੰ ਡਾਵਾਂਡੋਲ ਕਰਨਾ ਹੈ, ਦੁਵਿਧਾ ਖੜੀ ਕਰਨੀ ਹੈ, ਕਿਉਂਕਿ ਨਾ ਤਾਂ ਸਰਕਾਰ ਚਾਹੁੰਦੀ ਹੈ, ਨਾ ਬਾਦਲ ਅਕਾਲੀ ਦਲ ਅਤੇ ਨਾ ਹੀ ਕੋਈ ਵੀ ਸਿਆਸੀ ਪਾਰਟੀ ਹੀ ਚਾਹੁੰਦੀ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਪੰਥ ਦੀ ਗੱਲ ਕਰਨ ਵਾਲਿਆਂ ਦਾ ਪ੍ਰਭਾਵ ਵਧੇ, ਪੰਜਾਬ ਲਈ ਠੋਕਵਾਂ ਸਟੈਂਡ ਲੈਣ ਵਾਲਿਆਂ ਦਾ ਬੋਲਬਾਲਾ ਹੋਵੇ। ਪਰ ਤੀਸਰਾ ਪੱਖ ਵੀ ਹੈ। ਕੁਝ ਪਲਾਂ ਲਈ ਮੰਨ ਵੀ ਲਿਆ ਜਾਵੇ ਕਿ ਪੁਲਿਸ ਨੇ ਇਮਾਨਦਾਰੀ ਵਰਤੀ, ਕੇਸ ਸੱਚਾ ਹੈ, ਸਰਕਾਰ ਅਤੇ ਮੀਡੀਆ ਨੂੰ ਮੌਕਾ ਮਿਲ ਗਿਆ, ਉਹਨਾਂ ਵੀ ਇਸ ਦਾ ਪੂਰਾ ਫਾਇਦਾ ਉਠਾਇਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਦਾਗਦਾਰ ਕਰਨ ਦੀ ਕਸਰ ਨਹੀਂ ਛੱਡੀ। ਪਰ ਸਵਾਲਾਂ ਦਾ ਸਵਾਲ ਇਹ ਕਿ ਕੀ ਭਰਾ ਦੇ ਗਲਤ ਕੰਮਾਂ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਹੈ? ਹਰਗਿਜ਼ ਨਹੀਂ। ਅਸਲ ਸੱਚ ਇਹ ਹੈ। ਇਸੇ ਆਧਾਰ ਤੇ ਪੰਥਕ ਮਾਹਿਰਾਂ ਦਾ ਮੰਨਣਾ ਹੈ ਕਿ ਅੱਜ ਦੀ ਘੜੀ Sikh ਸਿਆਸਤ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਕੱਦ ਬਹੁਤ ਵੱਡਾ ਹੈ। ਜੇਲ੍ਹ ਤੋਂ ਬਾਹਰ ਆਉਣ ਦੇ ਬਾਅਦ ਇਹ ਹੋਰ ਵੀ ਉੱਚਾ ਹੋ ਜਾਵੇਗਾ। ਇਸੇ ਲਈ ਜੇਲ੍ਹ ਤੋਂ ਬਾਹਰ ਕੱਢਣ ਤੋਂ ਪਹਿਲਾਂ ਉਸ ਦੇ ਅਕਸ ਨੂੰ ਖੋਰਾ ਲਾਉਣ ਦੇ ਪੂਰੇ ਯਤਨ ਕੀਤੇ ਜਾ ਰਹੇ ਹਨ। ਤੁਸੀਂ ਆਪਣੀ ਰਾਏ ਇਸ ਬਾਬਤ ਦਿਓ ਅਤੇ ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ। ਹੁਣ ਇਜਾਜ਼ਤ ਦਿਓ। ਉਮੀਦ ਹੈ ਖ਼ਬਰਸਾਰ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਸਾਰਥਕ ਲੱਗੀ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ। ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ।
ਇਹ ਸਾਡੀ ਬੇਨਤੀ ਹੈ। ਆਪ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਖੁਸ਼ ਰਹੋ, ਆਬਾਦ ਰਹੋ। ਇਸੇ ਨਾਲ ਦਿਓ ਇਜਾਜ਼ਤ। ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ ਹੋਰ ਜਾਣਕਾਰੀ ਦੇ ਨਾਲ ਅਗਲੇ ਹਫਤੇ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੂੰ ਆਪਣਾ ਅੰਗ ਦੱਸਣ ਵਾਲੇ Khalsa ਜੀ ਕੇ ਬੋਲਬਾਲੇ ਤੋਂ ਕਿਉਂ ਮੱਚਦੇ ਹਨ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੇ ਸੰਗ ਵੈਰ। ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।